ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ।
ਅੱਜ ਆਪਾਂ ਇੱਕ ਹੋਰ ਨਵਾਂ ਜੁਗਾੜ ਤਿਆਰ ਕਰ ਰਹੇ ਹਾਂ ਜਿਹੜਾ ਹਰੇਕ ਘਰੇ ਕੰਮ ਆਊਗਾ।
ਬਿਲਕੁਲ ਬਾਈ, ਇਹ ਜੁਗਾੜ ਦੀ ਹਰੇਕ ਘਰੇ ਬਹੁਤ ਲੋੜ ਪੈਂਦੀ ਹੈਗੀ ਜਿਹੜਾ ਆਪਾਂ ਬਣਾ ਰਹੇ ਹੈਗੇ।
ਤੇ ਇਹਦੇ ਤੇ ਆਪਾਂ ਨੂੰ ਬਾਹਲੇ ਪੈਸੇ ਖਰਚ ਕਰਨ ਦੀ ਵੀ ਲੋੜ ਨਹੀਂ।
ਹਾਂਜੀ ਬਾਈ।
ਘਰੇ ਪਏ ਫਾਲਤੂ ਸਮਾਨ ਤੋਂ ਤੁਸੀਂ ਇਹਨੂੰ ਆਸਾਨੀ ਦੇ ਨਾਲ ਤਿਆਰ ਕਰ ਸਕਦੇ ਹੋ।
ਤੇ
ਤੇ ਇਹਦੇ ਵਾਸਤੇ ਜਿਹੜਾ ਆਪਾਂ ਨੂੰ ਸਮਾਨ ਚਾਹੀਦਾ, ਉਹਦੇ ਵਾਸਤੇ ਬਾਈ ਦੱਸਣਗੇ ਵੀ ਕੀ ਕੁਝ ਚਾਹੀਦਾ।
ਇੱਕ ਤਾਂ ਬਾਈ ਆਪਾਂ ਸਰੀਆ ਲਿਆ ਹੈਗਾ, ਚਾਰ ਸੂਤ ਸਰੀਆ।
ਠੀਕ ਹੈ ਜੀ।
ਇੱਕ ਆ ਕਾਬਲਾ ਹੈਗਾ ਪੰਜ ਕੁ ਇੰਚੀ ਲੰਬਾ।
ਠੀਕ ਹੈ ਜੀ।
ਤੇ ਤਿੰਨ ਇਹਦੇ ਨਟ ਹੈਗੇ।
ਠੀਕ ਹੈ।
ਇੱਕ ਆਹ ਹੋਰ ਛੋਟਾ ਨਟ ਹੈ।
ਠੀਕ ਹੈ ਬਾਈ।
ਇੱਕ ਆ ਸਰੀਆ ਹੈਗਾ ਦੋ ਕੁ ਸੂਤ ਹੈ।
ਠੀਕ ਹੈ ਜੀ।
ਤੇ ਆਹ ਤਿੰਨ ਪੱਤੀਆਂ ਨੇ।
ਠੀਕ ਹੈ ਬਾਈ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਸ਼ੁਰੂ ਬਣਾਉਣਾ।
ਸਭ ਤੋਂ ਪਹਿਲਾਂ ਛੋਟੀ ਪੱਤੀ ਨੂੰ ਆਪਾਂ ਆਹ ਸਰੀਏ ਦੇ ਉੱਤੇ ਸਿਰੇ ਤੇ ਵੈਲਡਿੰਗ ਕਰਨਾ ਗਾ।
ਸਰੀਏ ਦੇ ਪੱਤੀ ਨੂੰ ਵੈਲਡਿੰਗ ਕਰਕੇ ਚੰਗੀ ਤਰ੍ਹਾਂ ਰਗੜਤਾ। ਤੇ ਹੁਣ ਆਪਾਂ ਕਰਦੇ ਹਾਂ ਅਗਲਾ ਕੰਮ। ਅਗਲੇ ਕੰਮ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ ਆਪਣਾ ਤੇ ਆਪਣੇ ਏਰੀਏ ਦਾ ਨਾਮ, ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਤੇ ਆਪਾਂ ਨਾ ਬਈ ਜਿਹੜਾ ਆਹ ਕਾਬਲਾ ਗਾ, ਇਹਦੇ ਆ ਨਟ ਲਏ ਸੀਗੇ ਤਿੰਨ। ਇੱਕ ਨਟ ਦੀ ਤਾਂ ਹੈਗੀ ਹੈ ਚੂੜੀ ਆਪਣਾ ਇਹਦੇ ਉੱਪਰ ਚੜ੍ਹਦੀ ਹੈਗੀ।
ਠੀਕ ਹੈ ਬਈ।
ਤੇ ਜਿਹੜੇ ਆ ਦੋ ਨਟ ਹੈ, ਇਹਨਾਂ ਨੂੰ ਆਪਾਂ ਰਗੜ ਲਿਆ, ਹਾਂ ਜੀ, ਵਿੱਚ ਇਹਦੇ ਬਰਮਾ ਮਾਰਦਾ, ਚੂੜੀ ਖਤਮ ਕਰਤੀ ਤੇ ਰੈਲੇ ਚੱਲਣ ਲਾਤੀ।
ਚੂੜੀ ਇਹਨਾਂ ਦੀ ਖਤਮ ਕਰਤੀ। ਠੀਕ ਹੈ ਜੀ।
ਹੁਣ ਆਪਾਂ ਇਹਨੂੰ ਕੀ ਕਰਨਾ ਗਾ, ਦੋ ਨਟ ਆ ਜਿਹੜੇ, ਇਹਨਾਂ ਨੂੰ ਆਪਾਂ ਇਸ ਜਗ੍ਹਾ ਤੇ ਵੈਲਡਿੰਗ ਕਰਨਾ।
ਹਾਂਜੀ,
ਤੇ ਵੈਲਡਿੰਗ ਕਰਨ ਤੋਂ ਪਹਿਲਾਂ ਇਹ ਦੇਖਣਾ ਗਾ ਵੀ ਜਿਹੜਾ ਆਹ ਨਟ ਹੈ ਇਹ ਇੱਥੇ ਘੁੰਮਦਾ ਹੋਣਾ ਚਾਹੀਦਾ।
ਠੀਕ ਹੈ ਬਈ।
ਇਸ ਲਈ ਆਪਾਂ ਇਹਨੂੰ ਥੋੜ੍ਹਾ ਜਿਹਾ ਨਟਾਂ ਨੂੰ ਉੱਪਰ ਚੱਕ ਕੇ ਵੈਲਡਿੰਗ ਕਰਾਂਗੇ, ਮਤਲਬ ਹੇਠਾਂ ਪੈਕਿੰਗ ਦੇ ਦਿਆਂਗੇ।
ਠੀਕ ਹੈ ਬਈ, ਠੀਕ ਠੀਕ ਹੈ ਜੀ। ਆਹ ਆਪਾਂ ਇਸ ਤਰ੍ਹਾਂ ਦੋਵੇਂ ਜਿਹੜੇ ਫ੍ਰੀ ਕੀਤੇ ਸੀਗੇ ਨਟ, ਉਹਨਾਂ ਨੂੰ ਸਾਈਡਾਂ ਤੇ ਲਾ ਕੇ ਵਿੱਚ ਚੂੜੀ ਵਾਲਾ ਨਟ ਫਿੱਟ ਕਰਕੇ ਵੈਲਡਿੰਗ ਕਰਤਾ ਇਸ ਤਰ੍ਹਾਂ ਜੀ। ਤੇ ਇਹ ਨਟ ਇਸ ਤਰ੍ਹਾਂ ਆਪਾਂ ਘੁੰਮਦਾ ਰੱਖਣਾਗਾ। ਤੇ ਹੁਣ ਅਗਲਾ ਕੰਮ ਕੀ ਕਰਨਾ ਬਈ?
ਅਗਲਾ ਆਪਾਂ ਜਿਹੜੀਆਂ ਆਹ ਦੋ ਪੱਤੀਆਂ ਨੇ ਜੀ, ਜਿਹੜੀ ਇਹ ਪਤਲੀ ਪੱਤੀ ਹੈ, ਇਹਨੂੰ ਆਪਾਂ ਇਹਦੇ ਤੇ ਇਦਾਂ ਸਪੋਰਟ ਵਾਸਤੇ ਵੈਲਡਿੰਗ ਕਰਾਂਗੇ, ਹਾਂ ਜੀ,
ਮਜ਼ਬੂਤੀ ਵਾਸਤੇ ਕਿ ਪੱਤੀ ਵਿੰਗੀ ਨਾ ਹੋਵੇ, ਹਨਾ।
ਬਿਲਕੁਲ ਜੀ।
ਦੋਵੇਂ ਪੱਤੀਆਂ ਨੂੰ ਚੰਗੀ ਤਰ੍ਹਾਂ ਵੈਲਡਿੰਗ ਕਰਕੇ ਰਗੜਤਾ ਆਪਾਂ। ਤੇ ਹੁਣ ਆਪਾਂ ਜਿਹੜਾ ਕਾਬਲਾ ਲਿਆ ਸੀਗਾ ਉਹਨੂੰ ਇਸ ਤਰ੍ਹਾਂ ਉੱਪਰ ਲਗਾ ਕੇ ਵੈਲਡਿੰਗ ਕਰ ਦੇਣਾ। ਆਹ ਆਪਾਂ ਪੱਤੀ ਨੂੰ ਕਾਬਲੇ ਤੇ ਵੈਲਡਿੰਗ ਕਰ ਲਿਆ ਤੇ ਚੰਗੀ ਤਰ੍ਹਾਂ ਰਗੜਤਾ। ਤੇ ਹੁਣ ਆਪਣਾ ਜਮਾ ਛੋਟਾ ਜਿਹਾ ਕੰਮ ਰਹਿ ਗਿਆ, ਉਹ ਆਪਾਂ ਜਿਹੜਾ ਇੱਕ ਸਰੀਆ ਲਿਆ ਸੀ ਤੇ ਇੱਕ ਛੋਟਾ ਨਟ ਲਿਆ ਸੀਗਾ ਉਹ ਲਗਾਉਣਾ। ਨਟ ਦੇ ਉੱਤੇ ਇਸ ਤਰ੍ਹਾਂ ਧਰ ਕੇ ਨਟ ਨੂੰ ਵੈਲਡਿੰਗ ਕਰ ਦੇਣਾ ਤੇ ਇਹਦੇ ਵਿੱਚ ਦੀ ਸਰੀਆ ਪਾ ਕੇ ਸਰੀਏ ਦਾ ਜਿਹੜਾ ਮੂਹਰਲਾ ਹੋਆ ਉਹ ਆਪਾਂ ਜਿਹੜੇ ਕਾਬਲੇ ਤੇ ਪੱਤੀ ਵੈਲਡਿੰਗ ਕੀਤੀ ਸੀ ਉਸ ਦੇ ਨਾਲ ਵੈਲਡਿੰਗ ਕਰ ਦੇਣਾ ਚੰਗੀ ਤਰ੍ਹਾਂ। ਸਰੀਆ ਇਸ ਤਰ੍ਹਾਂ ਆਪਾਂ ਵੈਲਡਿੰਗ ਕਰ ਲਿਆ। ਤੇ ਹੁਣ ਜਿਹੜੀ ਆਪਾਂ ਇਹ ਪੱਤੀ ਵੈਲਡਿੰਗ ਕੀਤੀ ਸੀਗੀ ਅੰਦਰਲੇ ਪਾਸੇ ਇਹਦੇ ਆਪਾਂ ਲਾਈਨਾਂ ਮਾਰਨੀਆਂ ਗ੍ਰਾਈਂਡਰ ਦੇ ਨਾਲ।
ਆ ਪੱਤੀਆਂ ਦੇ ਦੋਨੇ ਪਾਸੇ ਆਪਾਂ ਗ੍ਰਾਈਂਡਰ ਨਾਲ ਹੁਣ ਆ ਕੱਟ ਜੇ ਮਾਰ ਲਏ।
ਹੁਣ ਜੁਗਾੜ ਆਪਣਾ ਬਿਲਕੁਲ ਤਿਆਰ ਆ ਤੇ ਹੁਣ ਆਪਾਂ ਕਰਦੇ ਹਾਂ ਇਹਦੀ ਫਿਟਿੰਗ। ਦੋਨੇ ਨਟਾਂ ਦੇ ਵਿਚਾਲੇ ਇਸ ਤਰ੍ਹਾਂ ਜਿਹੜਾ ਆਪਾਂ ਚੂੜੀ ਵਾਲਾ ਨਟ ਰੱਖਿਆ ਸੀ ਉਹਨੂੰ ਪਾ ਲੈਣਾ। ਰੈਂਚ ਆਪਣਾ ਹੋ ਗਿਆ ਜਮਾ ਤਿਆਰ ਤੇ ਹੁਣ ਆਪਾਂ ਇਹਦੀ ਕਰਾਂਗੇ ਟੈਸਟਿੰਗ। ਤੇ ਟੈਸਟਿੰਗ ਤੋਂ ਪਹਿਲਾਂ ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ ਇਹ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਤਾਂ ਕਿ ਸਾਨੂੰ ਪਤਾ ਲੱਗ ਸਕੇ ਵੀ ਸਾਡੀ ਵੀਡੀਓ ਕਿੱਥੋਂ ਤੱਕ ਪਹੁੰਚ ਚੁੱਕੀ ਹੈ। ਤੇ ਲਓ ਬਈ, ਮੈਨੂੰ ਨਹੀਂ ਲੱਗਦਾ ਵੀ ਹੁਣ ਆਪਾਂ ਨੂੰ ਘਰ ਦੇ ਵਿੱਚ ਨਟ ਖੋਲ੍ਹਣ ਲਈ ਅਲੱਗ-ਅਲੱਗ ਨੰਬਰ ਦੀਆਂ ਚਾਬੀਆਂ ਰੱਖਣ ਦੀ ਲੋੜ ਹੋਊ। ਹੈ ਬਈ?
ਬਿਲਕੁਲ ਬਈ। ਆਹ ਦੇਖ,
ਆ ਲੈ ਬਈ, ਪੂਰੇ ਹੀ ਕਾਮਯਾਬ ਆ ਬਈ।
ਬਹੁਤ ਵਧੀਆ ਚੀਜ਼ ਆ ਬਈ, ਛੋਟੇ ਤੋਂ ਛੋਟੇ ਤੇ ਵੱਡੇ ਤੋਂ ਵੱਡੇ ਨਟ ਨੂੰ ਇਹ ਲੱਗ ਜਾਂਦਾ।
ਤੇ ਹਾਂ ਬਿਲਕੁਲ, ਚਾਬੀਆਂ ਤਾਂ ਐਡੇ ਨੰਬਰ ਦੀਆਂ ਹੁੰਦੀਆਂ ਵੀ ਨਹੀਂ ਆ।
ਹੂੰ।
ਆ ਲਓ ਜੀ, ਬਹੁਤ ਵਧੀਆ ਚੀਜ਼ ਬਣੀ ਆ। ਤੁਸੀਂ ਵੀ ਆਪਦੇ ਘਰੇ ਬਣਾ ਕੇ ਨਾਲੇ ਤਾਂ ਆਪਦੇ ਪੈਸਿਆਂ ਦਾ ਬਚਾਅ ਕਰ ਸਕਦੇ ਹੋਗੇ ਤੇ ਨਾਲੇ ਦੂਜੀ ਗੱਲ ਵੀ ਵੱਧ ਚਾਬੀਆਂ ਰੱਖਣ ਦੀ ਬਜਾਏ ਇੱਕ ਸੰਦ ਨਾਲ ਹੀ ਤੁਸੀਂ ਆਪਦੇ ਸਾਰੇ ਕੰਮ ਕਰ ਸਕਦੇ ਹੋ।
ਹਾਂ ਬਈ।
ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਉਹ ਭਰਾ ਬਣ ਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ।